Pulaangh ਦੇ ਪਲੇਟਫਾਰਮ ਤੇ ਪਿੰਡ ਦੀ ਪਾਰਲੀਮੈਂਟ, gramsabha ਤੇ ਪੰਚਾਇਤੀ ਰਾਜ ਸੰਸਥਾਵਾਂ ਦੀ ਅਸੀਂ ਗੱਲ ਕਰਦੇ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਨੌਵੇਂ ਐਪੀਸੋਡ ਦੇ ਵਿੱਚ ਪੰਚਾਇਤਾਂ ਦੇ ਆਪਾਂ ਕੰਮਾਂ ਤੋਂ ਲੈ ਕੇ, ਵਿੱਤ ਤੋਂ ਲੈ ਕੇ ਮੁਲਾਜ਼ਮਾਂ ਤੱਕ ਸਾਰੀ ਗੱਲ ਕੀਤੀ ਹੈ ਤੇ ਅਗਲਾ ਕਦਮ ਹੈ ਪੰਚਾਇਤ ਸਮਿਤੀ ਜਾਂ ਬਲਾਕ ਸਮਿਤੀ। ਪੰਚਾਇਤ ਸਮਿਤੀ ਚੁਣੀ ਜਾਂਦੀ ਹੈ ਇੱਕ ਬਲਾਕ ਦੇ ਅੰਦਰ, ਜਿਹੜੇ ਬੀਡੀਓ ਬਲਾਕ ਬਣੇ ਹੁੰਦੇ ਨੇ, ਡਿਵੈਲਪਮੈਂਟ ਬਲਾਕ ਬਣੇ ਹੁੰਦੇ ਨੇ, ਉਹਦੇ ਦਾਇਰੇ 'ਚ ਰਹਿਣ ਵਾਲੀ ਜਿਹੜੀ ਆਬਾਦੀ ਹੈ ਜਾਂ ਜਿਹੜੀਆਂ ਪੰਚਾਇਤਾਂ ਨੇ, ਪਿੰਡ ਨੇ, ਉਹਨਾਂ 'ਚੋਂ ਚੁਣ ਕੇ ਬਲਾਕ ਸਮਿਤੀ ਬਣਦੀ ਹੈ। ਬਲਾਕ ਸਮਿਤੀ ਦੂਜਾ ਟਾਇਰ ਹੈ, ਉਹ ਤੋਂ ਬਾਅਦ ਜ਼ਿਲ੍ਹਾ ਪ੍ਰੀਸ਼ਦ ਹੈ ਇੱਕ, ਫਿਰ ਜ਼ਿਲ੍ਹੇ ਲੈਵਲ ਦੇ ਉੱਤੇ ਜ਼ਿਲ੍ਹਾ ਪ੍ਰੀਸ਼ਦ ਬਣਦੀ ਹੈ। ਬਲਾਕ ਸਮਿਤੀ ਜਿਹੜਾ ਓਰੀਜਨਲ ਐਕਟ ਸੀ ਉੱਨੀ ਸੌ ਉੱਨੀ ਸੌ ਚੁਰਾਨਵੇਂ ਦਾ ਜਿਹੜਾ, ਤਿਹੱਤਰਵੀਂ ਸੰਵਿਧਾਨਕ ਸੋਧ ਤੋਂ ਤੁਰੰਤ ਬਾਅਦ ਜਿਹੜਾ ਬਣਿਆ, ਤੀਹ ਸਾਲ ਪਹਿਲਾਂ ਲਾਗੂ ਹੋਇਆ, ਉਹਦੇ 'ਚ ਲਗਭਗ ਛੇ ਤੋਂ ਦਸ ਮੈਂਬਰ ਜਿਹੜੇ ਸੀ ਉਹ ਡਾਇਰੈਕਟ ਚੁਣੇ ਜਾਂਦੇ ਸੀ ਤੇ ਬਾਕੀ ਦੇ ਮੈਂਬਰ ਜਿਹੜੇ ਸੀ ਉਹ ਸਰਪੰਚਾਂ ਦੇ ਵਿੱਚੋਂ ਚੁਣੇ ਜਾਂਦੇ ਸੀ, ਉਹਨਾਂ ਨੂੰ sarpanch ਵੋਟ ਪਾਉਂਦੇ ਸੀ। ਪਰ ਚਲਦੇ ਚਲਦੇ punjab ਗੌਰਮੈਂਟ ਨੇ ਉਹਨੂੰ ਸੋਧਿਆ, ਅਮੈਂਡ ਕਰਤਾ ਐਕਟ। ਹੁਣ ਬਲਾਕ ਸਮਿਤੀ ਦੇ ਸਾਰੇ ਮੈਂਬਰ ਸਿੱਧੀ ਚੋਣ ਰਾਹੀਂ ਚੁਣੇ ਜਾਂਦੇ ਨੇ, ਉਹਨਾਂ ਦੇ ਹਲਕੇ ਬਣਾਏ ਜਾਂਦੇ ਨੇ ਔਰ ਲਗਭਗ ਪੰਦਰਾਂ ਤੋਂ ਪੱਚੀ ਮੈਂਬਰ ਇੱਕ ਬਲਾਕ ਦੇ ਵਿੱਚੋਂ ਚੁਣੇ ਜਾਂਦੇ ਨੇ ਤੇ ਬਲਾਕ ਦੇ ਵਿੱਚੋਂ ਬਕਾਇਦਾ ਇੱਕ ਆਬਾਦੀ ਦਾ ਤਵਾਜ਼ਨ ਰੱਖਣਾ ਹੁੰਦਾ ਕਿ ਉਨੀਆਂ ਕੁ ਵੋਟਾਂ ਹੀ ਰਹਿਣ, ਬਾਹਲਾ ਵੱਡਾ ਗੈਪ ਨਾ ਪਵੇ ਕਿ ਕਿਤੇ ਬਹੁਤ ਜ਼ਿਆਦਾ ਵੋਟ ਹੋ ਗਈ, ਕਿਤੇ ਘੱਟ ਵੋਟ ਹੋ ਗਈ। ਇਸੇ ਕਰਕੇ ਕਈ ਜਗ੍ਹਾ 'ਤੇ ਤਾਂ ਦੋ ਵੱਡੇ ਪਿੰਡਾਂ 'ਚੋਂ ਹੀ ਬਲਾਕ ਬਣ ਬਲਾਕ ਸਮਿਤੀ ਮੈਂਬਰ ਬਣ ਜਾਂਦਾ, ਕਈ ਵਾਰ ਛੋਟੇ ਹੋਣ ਪੰਜ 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 ਛੇ ਛੇ ਪਿੰਡਾਂ ਤੱਕ ਵੀ ਚਲਾ ਜਾਂਦਾ। ਵੋਟਾਂ ਦਾ ਲਿਹਾਜ਼ ਰੱਖਿਆ ਜਾਂਦਾ, ਖਿਆਲ ਰੱਖਿਆ ਜਾਂਦਾ ਕਿ ਕਿੰਨੀਆਂ ਕੁ ਵੋਟਾਂ ਨੇ, ਤਾਂ ਕਿ ਇੱਕ ਮੋਟੇ ਜਿਹੇ ਤੌਰ 'ਤੇ ਅੰਦਾਜ਼ਾ ਜਿਹੜਾ ਉਹ ਰਹੇ। ਔਰ ਉਹ ਜਿਹੜੇ ਇੱਕ ਵੱਖ-ਵੱਖ ਮਾਮਲਿਆਂ ਦੇ ਵਿੱਚੋਂ ਵੱਖ-ਵੱਖ ਬਲਾਕਾਂ 'ਚੋਂ ਜਾਂਦੇ ਨੇ, ਉਹਦੇ 'ਤੇ ਵੀ ਬਿਲਕੁਲ ਪੰਚਾਇਤਾਂ ਦੀ ਤਰ੍ਹਾਂ ਰਿਜ਼ਰਵੇਸ਼ਨ ਉਵੇਂ ਹੀ ਹੈ। ਰਿਜ਼ਰਵੇਸ਼ਨ ਭਾਵ ਆਬਾਦੀ ਦੇ ਲਿਹਾਜ਼ ਦੇ ਨਾਲ ਦਲਿਤ ਪਰਿਵਾਰਾਂ ਦੇ ਵਿੱਚੋਂ ਮੈਂਬਰ ਜਿਹੜਾ ਰਾਖਵਾਂ ਹੁੰਦਾ ਤੇ ਇਸੇ ਢੰਗ ਨਾਲ ਪੰਜਾਹ ਪਰਸੈਂਟ ਸੀਟਾਂ ਔਰਤਾਂ ਲਈ ਰਾਖਵੀਆਂ ਹੁੰਦੀਆਂ ਨੇ। ਜਿਹੜੇ ਆਬਾਦੀ ਦੇ ਲਿਹਾਜ਼ ਨਾਲ ਦਲਿਤਾਂ 'ਚ ਰਾਖਵਾਂ ਕਰਨਾ, ਉਹਦੀਆਂ ਵੀ ਉਸ ਹਿੱਸੇ 'ਚੋਂ ਪੰਜਾਹ ਪਰਸੈਂਟ ਔਰਤਾਂ ਲਈ ਰਾਖਵਾਂ ਕਰਨਾ ਹੁੰਦਾ ਤੇ ਇਸੇ ਤਰੀਕੇ ਦੇ ਨਾਲ ਇਹਦੇ ਚੇਅਰਮੈਨ ਬਣਦੇ ਨੇ, ਵਾਈਸ ਚੇਅਰਮੈਨ ਬਣਦੇ ਨੇ ਤੇ ਉਹਨਾਂ ਦੀਆਂ ਪੋਸਟਾਂ ਦੇ, ਉਹਨਾਂ ਦੇ ਅਹੁਦਿਆਂ ਵੀ ਜਿਹੜੇ ਨੇ ਉਹ ਰਾਖਵਾਂ ਕਰਨ ਉਸੇ ਅਨੁਪਾਤ ਦੇ ਵਿੱਚ ਹੁੰਦਾ। ਭਾਵ ਪੰਜਾਹ ਪਰਸੈਂਟ ਔਰਤਾਂ ਆਬਾਦੀ ਦੇ ਲਿਹਾਜ਼ ਨਾਲ ਜਿੰਨੇ ਦਲਿਤ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਜਿਹੜੇ ਮੈਂਬਰ ਚੁਣੇ ਜਾਂਦੇ ਨੇ, ਜਾਂ ਉਹਨਾਂ ਦੇ ਅੱਗੇ ਵੀ ਪਰਸੈਂਟੇਜ ਜਿਹੜੀ ਔਰਤਾਂ ਦੀ ਆਉਂਦੀ ਹੈ ਉਸ ਲਿਹਾਜ਼ ਦੇ ਨਾਲ ਇਹ ਬਾਈ ਰੋਟੇਸ਼ਨ ਆਉਂਦੀ ਹੈ। ਰੋਟੇਸ਼ਨ ਦਾ ਮਤਲਬ ਹੈ ਕਿ ਬਲਾਕ ਸਮਿਤੀਆਂ ਦੇ ਵਿੱਚ punjab ਭਰ ਦੇ ਵਿੱਚ ਐਤਕੀ ਇਸ ਬਲਾਕ ਦਾ ਆਇਆ, ਕੱਲ੍ਹ ਨੂੰ ਦੂਜੇ ਬਲਾਕ ਦਾ ਕੋਈ ਰਿਜ਼ਰਵ ਆ ਸਕਦਾ, ਉਦੋਂ ਬਾਅਦ ਫਿਰ ਤੀਜੇ ਬਲਾਕ ਦੇ ਵਿੱਚ ਕਿਤੇ ਕਦੇ ਕੋਈ ਔਰਤ, ਕਦੇ ਕੋਈ ਦੂਜੇ, ਕਦੇ ਕੋਈ ਜਨਰਲ, ਕਦੇ ਜਨਰਲ ਔਰਤ, ਕਦੇ ਜਨਰਲ ਮੇਲ, ਇਹ ਸਾਰੀਆਂ ਰਿਜ਼ਰਵੇਸ਼ਨਾਂ ਤੈਅ ਹੁੰਦੀਆਂ ਨੇ ਬਲਾਕ ਸਮਿਤੀ ਦੀ ਚੋਣ ਦੇ ਨਾਲ ਇਸ ਬਾਰੇ। ਹੁਣ ਸਵਾਲ ਪੈਦਾ ਇਹ ਹੁੰਦਾ ਕਿ ਬਲਾਕ ਸਮਿਤੀ ਦੀ ਜਿਹੜੀ ਇਹ ਚੋਣਾਂ ਹੁੰਦੀਆਂ ਨੇ, ਇਹ ਕਿਵੇਂ ਹੁੰਦੀਆਂ ਨੇ, ਕਿਸ ਤਰੀਕੇ ਨਾਲ ਹੈ? ਸਾਡੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਵਿੱਚ ਨਾਰਮਲੀ ਇੱਕ ਟ੍ਰੈਂਡ ਚਲਾਇਆ ਹੋਇਆ ਕਿ ਪਾਰਟੀਆਂ ਲੜਦੀਆਂ ਨੇ ਚੋਣਾਂ ਸਿੰਬਲ ਤੇ, ਆਪੋ ਆਪਣੇ ਸਿੰਬਲ ਤੇ ਪੰਚਾਇਤਾਂ ਲੜ ਚੋਣਾਂ ਲੜਦੀਆਂ ਨੇ, ਕੋਈ ਇੰਡੀਪੈਂਡੈਂਟ ਵੀ ਖੜਾ ਹੋ ਸਕਦਾ, ਔਰ ਉਹਦੇ ਆਧਾਰ ਤੇ ਫਿਰ ਜਿਹਦੇ ਕੋਲ ਬਹੁ ਬਹੁ ਸੰਮਤੀ ਹੁੰਦੀ ਹੈ ਤੇ ਬਹੁ ਸੰਮਤੀ ਦੇ ਵਿੱਚੋਂ ਚੇਅਰਮੈਨ ਜਾਂ ਵਾਈਸ ਚੇਅਰਮੈਨ ਜਾਂ ਬਾਕੀ ਦੇ ਜਿਹੜੇ ਅਹੁਦੇਦਾਰ ਚੁਣੇ ਜਾਂਦੇ ਨੇ। ਬੀ ਡੀ ਪੀ ਓ, ਜਿਹਨੂੰ ਬਲਾਕ ਡਿਵੈਲਪਮੈਂਟ ਐਂਡ panchayat ਅਫਸਰ ਕਿਹਾ ਜਾਂਦਾ, ਉਹ ਬਲਾਕ ਸੰਮਤੀ ਦਾ ਮੈਂਬਰ ਸੈਕਟਰੀ ਹੁੰਦਾ। ਉਹ ਕਾਰਵਾਈ ਉਹਨੇ ਲਿਖਣੀ ਹੈ, ਰਿਕਾਰਡ ਉਹਨੇ ਰੱਖਣਾ ਹੈ, ਬਾਕੀ ਚੀਜ਼ਾਂ ਸਾਰੀਆਂ ਉਹਨੇ ਕਰਨੀਆਂ ਨੇ। ਹੁਣ ਅਗਰ ਅਗਲਾ ਸਵਾਲ ਇਹ ਆਉਂਦਾ ਕਿ ਬਲਾਕ ਸੰਮਤੀ ਦੇ ਮੈਂਬਰ ਚੁਣੇ ਜਾਂਦੇ ਨੇ, ਚੇਅਰਮੈਨ ਵੀ ਬਣ ਜਾਂਦੇ ਨੇ, ਮੈਂਬਰਾਂ ਨੂੰ ਸਾਰੇ ਪੰਜਾਂ ਸਾਲ ਇਹ ਪਤਾ ਹੀ ਨਹੀਂ ਲੱਗਦਾ ਕਿ ਉਹਨਾਂ ਨੇ ਕੀ ਕਰਨਾ, ਉਹਨਾਂ ਵੀ ਅਧਿਕਾਰ ਹੈ ਜਾਂ ਕੋਈ ਨਹੀਂ ਹੈ, ਜਾਂ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਵਾਪਰਦੀਆਂ ਨੇ। ਔਰ ਪੰਚਾਇਤਾਂ 'ਚ ਜਿਵੇਂ sarpanch ਦੀ ਟੌਰ ਹੈ, ਜ਼ਿਲ੍ਹਾ ਪ੍ਰੀਸ਼ਦ 'ਚ ਜਿਵੇਂ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੇ ਵੀ ਉਹਨਾਂ ਚੇਅਰਮੈਨ ਦੀ ਹੈ, ਤਾਂ ਮੈਂਬਰ ਕੀ ਕਰਦੇ ਨੇ ਫਿਰ? ਇਹ ਜਾਗਰੂਕਤਾ ਦੀ ਵੀ ਕਮੀ ਹੈ ਤੇ ਕਾਨੂੰਨ ਦੇ ਵਿੱਚ ਵੀ ਕਈ ਮੱਦਾਂ ਨੇ ਜਿਹੜੀਆਂ ਨੂੰ ਅਸੀਂ ਜਾਣ ਕੇ ਤੇ ਹੋਰ ਅੱਗੇ ਤੋਂ ਅੱਗੇ ਉਹਨੂੰ ਵੀ ਸੁਧਾਰਨ ਦੀ ਲੋੜ ਹੈ। ਅਸਲ ਦੇ ਵਿੱਚ ਬਲਾਕ ਸੰਮਤੀ ਨੇ ਓਵਰਆਲ ਆਪਣੇ ਬਲਾਕ ਦੇ ਵਿੱਚ ਜਿਹੜੀਆਂ ਪਲਾਨਿੰਗ ਜੋ ਉੱਥੇ ਬਣਦੀਆਂ ਨੇ ਤੇ ਸਾਰੇ ਉਨੱਤੀ ਡਿਪਾਰਟਮੈਂਟਾਂ ਨਾਲ ਸੰਬੰਧਿਤ ਉਹਦੀ ਦੇਖ ਰੇਖ ਕਰਨੀ ਹੁੰਦੀ ਹੈ। ਬਲਾਕ ਸੰਮਤੀ ਦੇ ਵਿੱਚ ਵੀ ਪੰਚਾਇਤਾਂ ਦੀ ਤਰ੍ਹਾਂ ਤਿੰਨ ਕਮੇਟੀਆਂ ਬਣਾਉਣੀਆਂ ਜ਼ਰੂਰੀ ਨੇ, ਸਟੈਂਡਿੰਗ ਕਮੇਟੀਆਂ ਨੇ ਜਿਹੜੀਆਂ, ਔਰ ਉਹ ਕਮੇਟੀਆਂ ਉਹਨਾਂ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਦੀਆਂ ਨੇ। ਕੀ ਉਹ ਕਮੇਟੀਆਂ ਬਣਦੀਆਂ ਨੇ? ਕਿਸੇ ਮੈਂਬਰਾਂ ਨੂੰ ਪਤਾ ਹੈ ਕਿ ਉਹ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਜਾਂ ਉਹ ਕਮੇਟੀਆਂ ਦੀਆਂ ਰਿਪੋਰਟਾਂ ਤਿਆਰ ਕਰਦੇ ਨੇ, ਉਹਨਾਂ ਨੇ ਕੀ ਕੰਮ ਕੀਤਾ ਕੀ ਨਹੀਂ ਕੀਤਾ, ਬਾਕੀ ਦੀਆਂ ਚੀਜ਼ਾਂ ਨੇ? ਜਾਂ ਬਲਾਕ ਸੰਮਤੀ ਦੇ ਕੋਲੇ ਕੋਈ ਇਹੋ ਜਿਹੀ ਚੀਜ਼ ਆਉਂਦੀ ਹੈ ਕਿ ਜੇ ਬਜਟ ਕਿਸੇ panchayat ਦਾ panchayat ਦੇ ਨੇ gramsabha ਚ ਪਾਸ ਨਹੀਂ ਕਰਾਇਆ, ਤਾਂ ਇਹ panchayat ਬਲਾਕ ਸੰਮਤੀ ਦੀ ਜ਼ਿੰਮੇਵਾਰੀ ਹੈ, ਪੰਚਾਇਤ ਸੰਮਤੀ ਦੀ ਜ਼ਿੰਮੇਵਾਰੀ ਹੈ ਕਿ ਉਹ ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਬਜਟ ਲੈ ਕੇ gramsabha ਤੱਕ ਜਾਏ ਤੇ ਉਹਨੂੰ ਪਾਸ ਕਰਾਏ, ਜੇ panchayat ਕਾਬਲ ਨਹੀਂ ਰਹਿੰਦੀ ਉਸ ਗੱਲ ਦੇ ਉੱਤੇ। ਕੀ ਕਦੇ ਇਹੋ ਜਿਹਾ ਹੋਇਆ ਕਿ ਪੰਚਾਇਤ ਸੰਮਤੀ ਨੇ ਇਹ ਕੀਤਾ ਪੂਰੇ punjab ਦੇ ਵਿੱਚ ਵੱਖ-ਵੱਖ ਮਾਮਲਿਆਂ 'ਚ ਕਿ ਉਹ ਬਜਟ ਡਾਕੂਮੈਂਟ ਲੈ ਕੇ ਗਈ ਹੋਵੇ? ਦੂਜੀ ਗੱਲ, ਜਿੰਨੀਆਂ ਯੋਜਨਾਵਾਂ ਨੇ ਉਹਦੀ ਦੇਖ ਰੇਖ ਕਦੇ ਕੀਤੀ ਹੈ ਬਲਾਕ ਸੰਮਤੀ ਨੇ ਪੂਰੀ ਤਰ੍ਹਾਂ ਕਿ ਅਸੀਂ ਇਹ ਕਰ ਸਕਦੇ ਹਾਂ? ਬਹੁਤੇ ਥਾਵਾਂ ਦੇ ਉੱਤੇ ਤਾਂ ਬਹੁਤ ਚੇਅਰਮੈਨ ਤੱਕ ਨੂੰ ਵੀ ਬਾਹਲੀਆਂ ਚੀਜ਼ਾਂ ਨਹੀਂ ਪਤਾ। ਨਾਰਮਲੀ ਚੇਅਰਮੈਨ ਨੂੰ ਇੱਕ ਗੱਡੀ ਮਿਲ ਜਾਂਦੀ ਹੈ ਤੇ ਜਾਂ ਇੱਕ ਦਫ਼ਤਰ ਮਿਲ ਜਾਂਦਾ ਜਿੱਥੇ ਜਾਂਦੇ ਨੇ। ਬਲਾਕ ਸੰਮਤੀ ਮੈਂਬਰਾਂ ਨੂੰ ਕਿਉਂਕਿ ਬਹੁਤ ਸਾਰੇ ਉਹ ਪੈਸੇ ਨਹੀਂ ਮਿਲਦੇ, ਕੇਵਲ ਮੀਟਿੰਗਾਂ ਦਾ ਟੀ ਏ ਡੀ ਆਈ ਮਿਲਦਾ ਜਿੰਨਾ ਕੁ ਮਿਲਦਾ, ਤੇ ਉਹਦੀਆਂ ਮੀਟਿੰਗਾਂ ਕਿੰਨੀਆਂ ਕੁ ਹੁੰਦੀਆਂ ਨੇ, ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਇਹ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਜਾਣਕਾਰੀ ਨਹੀਂ ਹੈ। ਔਰ ਬਹੁਤੀ ਵਾਰ ਜਿਹੜੇ ਮਤਲਬ ਬੀ ਡੀ ਪੀ ਓ ਨੇ, ਕਿਉਂਕਿ ਪੜ੍ਹੇ ਲਿਖੇ ਤੇ ਉਹਨਾਂ ਨੂੰ ਜ਼ਿਆਦਾ ਪਤਾ ਹੈ ਤੇ ਉਹ ਖਿਡਾਉਂਦੇ ਰਹਿੰਦੇ ਨੇ ਹੱਥਾਂ ਤੇ ਵੀ ਆਹ ਕੰਮ ਐਵੇਂ ਕਰਨਾ, ਆਹ ਕੰਮ ਐਵੇਂ ਕਰਨਾ। ਇੱਕ ਚੇਅਰਮੈਨ ਦੀ ਕਹਾਣੀ ਜੇਕਰ ਤੁਹਾਡੇ ਨਾਲ ਸਾਹਮਣੇ, ਕੋਈ ਉਹਦੇ ਕੋਈ ਪੀਅਨ ਵੀ ਨਹੀਂ ਸੀ ਬੈਠਦਾ, ਕੋਈ ਬਾਕੀ ਨਹੀਂ ਸੀ, ਤਾਂ ਇੱਕ ਸੁਜੈਸ਼ਨ ਤੇ ਜਿੰਨੇ ਵੀ ਬਿੱਲ ਪਾਸ ਹੁੰਦੇ ਨੇ ਉਹ ਗੱਡੀਆਂ ਜਿਹੜੀਆਂ ਅਲੋਟਡ ਨੇ ਬਲਾਕ ਸੰਮਤੀ ਨੂੰ, ਉਹ ਚੇਅਰਮੈਨ ਦੇ ਦਸਤਖਤਾਂ ਨਾਲ ਹੁੰਦੇ ਨੇ। ਜਿੰਨੀਆਂ ਵੀ ਬਾਕੀ ਚੀਜ਼ਾਂ ਦੀ ਖਰੀਦੋ ਫਰੋਖਤ ਬਲਾਕ ਲੈਵਲ ਤੇ ਹੁੰਦੀ ਹੈ, ਉਹ 'ਚ ਬਹੁਤ ਸਾਰੇ ਮਾਮਲੇ ਇਹੋ ਜਿਹੇ ਨੇ ਜਿੱਥੇ ਬਲਾਕ ਸੰਮਤੀ ਦੀ ਮਨਜ਼ੂਰੀ ਜ਼ਰੂਰੀ ਹੈ, ਜਿੱਥੇ ਚੇਅਰਮੈਨ ਦੇ ਦਸਤਖਤ ਜ਼ਰੂਰੀ ਨੇ। ਕੀ ਤੁਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋ ਕੇ ਉਹਨੂੰ ਵਰਤਦੇ ਹੋ? ਉਹਨੂੰ ਬੀਡੀਪੀਓ ਨੂੰ ਤੁਸੀਂ ਇਹ ਹੁਕਮ ਲਾਉਂਦੇ ਹੋ ਕਿ ਬੀਇੰਗ ਏ ਮੈਂਬਰ ਸੈਕਟਰੀ ਤੁਸੀਂ ਆਹ ਕਰਦੇ ਹੋ, ਜਾਂ ਕੇਵਲ ਉਹੀ ਮਾਮਲਾ ਹੈ ਕਿ ਜਿਵੇਂ ਪੰਚਾਇਤ ਸੈਕਟਰੀ ਸਰਪੰਚਾਂ ਨੂੰ ਚਲਾਉਂਦੇ ਨੇ, sarpanch ਪੰਚਾਇਤ ਸੈਕਟਰੀ ਨੂੰ ਹੁਕਮ ਨਹੀਂ ਕਰਦਾ ਕਿ ਐਂ ਕਰਨਾ ਚਾਹੀਦਾ, ਉੱਥੇ ਤਾਂ ਅਨਪੜ੍ਹਤਾ ਮੰਨੀ ਜਾਂਦੀ ਹੈ। ਕੀ ਬਲਾਕ ਸੰਮਤੀ ਦੇ ਚੇਅਰਮੈਨ ਵੀ ਬੀਡੀਪੀਓ ਨੂੰ ਚਲਾਉਂਦੇ ਨੇ ਜਾਂ ਬੀਡੀਪੀਓ ਉਹਨਾਂ ਨੂੰ ਚਲਾਉਂਦਾ? ਅਸਲ ਤਾਂ ਬਹੁਤ ਜ਼ਿਆਦਾ ਇਹੀ ਲੱਗ ਰਿਹਾ ਪ੍ਰੈਕਟੀਕਲੀ ਤਾਂ ਕਿ ਨਾਰਮਲੀ ਬੀਡੀਪੀਓ ਦੀ ਗੱਲ ਹੀ ਜ਼ਿਆਦਾ ਸੁਣੀ ਜਾਂਦੀ ਹੈ। ਪੰਚਾਇਤ ਸਮਿਤੀ ਦੇ ਚੇਅਰਮੈਨ ਕਿਉਂਕਿ ਬਹੁਤ ਜ਼ਿਆਦਾ ਟ੍ਰੇਨਿੰਗ ਨਾ ਹੋਣ ਕਰਕੇ, ਕਾਨੂੰਨੀ ਚਾਰਾਜੋਈ ਦਾ ਪਤਾ ਨਾ ਹੋਣ ਕਰਕੇ, ਇਹ ਸਾਰੀਆਂ ਗੱਲਾਂ ਤੇ ਕੇਵਲ ਇੱਕ ਰੁਤਬਾ ਮਿਲ ਜਾਂਦਾ ਤੇ ਕੰਮ ਕਰਨ ਦੇ ਵਿੱਚ ਕੋਈ ਬਹੁਤ ਜ਼ਿਆਦਾ ਕਦੇ ਦੇਖੇ ਨਹੀਂ ਗਏ ਐਕਟਿਵ ਰੋਲ ਦੇ ਵਿੱਚ ਬਲਾਕ ਸੰਮਤੀ ਤੇ ਪੰਚਾਇਤ ਜਿਹੜੇ ਦੇ ਚੇਅਰਮੈਨ ਹੁੰਦੇ ਨੇ ਜਾਂ ਵਾਈਸ ਚੇਅਰਮੈਨ ਹੁੰਦੇ ਨੇ। ਔਰ ਇਹਦੇ ਨਾਲ ਦੀ ਨਾਲ ਹਾਂ, ਜੇਕਰ ਕੋਈ ਸੱਤਾਧਾਰੀ ਪਾਰਟੀ ਚੋਂ ਬਣਦੇ ਨੇ, ਜਿਹਦੀ ਸਰਕਾਰੀ ਦਰਬਾਰੇ ਚੰਗੀ ਚੱਲਦੀ ਹੈ, ਜਿਹੜਾ ਕੋਈ ਐਮ ਐਲ ਏ ਦੇ ਨਾਲ ਵੀ ਬਹੁਤ ਜੁੜਿਆ ਹੋਇਆ, ਸ਼ਾਇਦ ਉਹਦੀ ਕਦੇ ਊਂ ਚੱਲਦੀ ਹੋਵੇ ਇਸ ਲੈਵਲ ਦੇ ਉੱਤੇ ਪ੍ਰਾਈਵੇਟਲੀ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹ ਇੱਕ ਅਲੱਗ ਪਹਿਲੂ ਹੁੰਦਾ। ਔਰ ਇਸ ਸਾਰੇ ਮਾਮਲੇ ਦੇ ਵਿੱਚ ਬਾਕੀ ਜਿੰਨੀਆਂ ਵੀ ਯੋਜਨਾ ਬਣਦੀਆਂ ਨੇ, ਕੋਈ ਹੜ੍ਹ ਆ ਜਾਣ, ਭੁਚਾਲ ਆ ਜਾਣ, ਬਾਕੀ ਦੇ ਮਾਮਲੇ ਨੇ, ਉਹਦੇ 'ਚ ਬਲਾਕ ਸੰਮਤੀ ਦੀਆਂ ਜੋ ਜ਼ਰੂਰਤਾਂ ਹੁੰਦੀਆਂ ਨੇ, ਜੋ ਉਹਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹ ਜ਼ਿੰਮੇਵਾਰੀਆਂ ਨਿਭਾਈਆਂ ਨਹੀਂ ਜਾਂਦੀਆਂ। ਸ਼ਾਇਦ ਇਸੇ ਕਰਕੇ ਬਹੁਤ ਸਾਰੇ ਬਲਾਕ ਸੰਮਤੀ ਮੈਂਬਰਾਂ ਦਾ ਨਾਂ ਵੀ ਲੋਕ ਭੁੱਲ ਜਾਂਦੇ ਨੇ ਕਿ ਇਹਨੂੰ ਅਸੀਂ ਚੁਣਿਆ ਸੀ। ਬਲਾਕ ਸੰਮਤੀ ਮੈਂਬਰ ਨੂੰ ਆਪ ਵੀ ਇਹ ਭੁੱਲ ਜਾਂਦਾ, ਮੈਂ ਕਦੇ ਚੁਣਿਆ ਗਿਆ ਸੀ, ਮੇਰਾ ਵੀ ਕੋਈ ਗੱਲ ਹੈ। ਇਹਨੂੰ ਵੀ ਕਾਨੂੰਨ ਦੇ ਬਾਰੇ ਜਾਣਕਾਰੀ ਰੱਖਣਾ, ਉਹਦੇ ਬਾਰੇ ਆਪਣੀ ਮੀਟਿੰਗਾਂ ਦੇ ਵਿੱਚ ਏਜੰਡਾ ਨੋਟਿਸ ਕੱਢ ਕੇ ਏਜੰਡੇ ਲਾਉਣਾ, ਆਪਣੇ ਡਿਸੈਂਟਿੰਗ ਆਪਣੇ ਵੱਖਰੇ ਨੋਟ ਵੀ ਦੇਣਾ, ਜਾਂ ਜਿੱਥੇ ਸਹਿਮਤੀ ਹੈ ਸਰਬਸੰਮਤੀ ਨਾਲ ਉਹ ਮਤੇ ਪਾਉਣਾ, ਤਾਂ ਕਿ ਬੀਡੀਪੀਓ ਤੋਂ ਲੈ ਕੇ ਜਿੰਨੇ ਕਰਮਚਾਰੀ ਨੇ ਬਲਾਕ ਦੇ ਟੋਟਲ ਹੇਠਾਂ ਤੱਕ, ਉਹ ਪੰਚਾਇਤ ਅਫਸਰ ਹੋਣ, ਉਹ ਜੀ ਆਰ ਐਸ ਹੋਵੇ, ਉਹ ਬਾਕੀ ਦੇ ਸੈਕਟਰੀ ਹੋਣ, ਉਹ ਜਿਹੜੇ ਕਲਰ ਕਲੈਰੀਕਲ ਦੇ ਵੀ ਹੋਣ, ਉਹ ਤੁਹਾਡੇ ਚੁਣੇ ਹੋਏ ਨੁਮਾਇੰਦਿਆਂ ਦੇ ਅਧੀਨ ਲਾਅ ਦੇ ਪੁਆਇੰਟ ਤੇ ਹੋਣੇ ਚਾਹੀਦੇ ਨੇ। ਔਰ ਉਹਨਾਂ ਨੂੰ ਕਿਵੇਂ ਕੰਮ ਕਰਨਾ, ਕਿਵੇਂ ਬਿਹਤਰ ਕੰਮ ਕਰਾਉਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਇਹ ਹੁਣ ਤੁਸੀਂ ਦੇਖਣਾ, ਤੀਹ ਸਾਲਾਂ 'ਚ ਤਾਂ ਇਹ ਗੱਲ ਪ੍ਰੈਕਟੀਕਲ ਸਾਹਮਣੇ ਨਹੀਂ ਆਈ ਉਸ ਪੱਧਰ ਦੇ ਉੱਤੇ। ਅੱਗੋਂ ਕਿੰਨੀ ਕੁ ਜਾਗਰੂਕਤਾ ਹੋਏਗੀ, ਕਿਸ ਢੰਗ ਨਾਲ ਤੁਹਾਡੀ ਗੱਲ ਬਣੇਗੀ, ਇਹ ਤੁਸੀਂ ਉਸ ਲੈਵਲ ਦੇ ਉੱਤੇ ਦੇਖਣਾ। ਨਹੀਂ ਤਾਂ ਫਿਰ ਉਹ ਕੰਮ ਇਸੇ ਢੰਗ ਦੇ ਨਾਲ ਡਾਇਰੈਕਟ ਜਿਹੜਾ ਚੱਲ ਰਿਹਾ ਜਿਸ ਲੈਵਲ ਦਾ ਉਹੀ ਚੱਲਦਾ। ਕਿੰਨੀਆਂ ਮੀਟਿੰਗਾਂ ਟਾਈਮ ਤੇ ਹੁੰਦੀਆਂ ਨੇ ਕਿ ਨਹੀਂ ਹੁੰਦੀਆਂ, ਕਿੰਨੇ ਰੈਜੂਲੇਸ਼ਨ ਕੀਤੇ, ਜਨਤਕ ਤੌਰ ਤੇ ਤੁਸੀਂ ਕਿੰਨੀਆਂ ਗੱਲਾਂ ਪ੍ਰੈਸ 'ਚ ਦਿੰਦੇ ਹੋ, ਕਿੰਨਾ ਲੋਕਾਂ ਨੂੰ ਜਾਗਰੂਕ ਕਰਦੇ ਹੋ, ਕਿੰਨੀਆਂ ਪੰਚਾਇਤਾਂ ਨੂੰ ਵਿਜ਼ਿਟ ਕਰਦੇ ਹੋ ਜਾ ਕੇ, ਔਰ ਵਿਜ਼ਿਟ ਕਰਕੇ ਦੌਰੇ ਉਹਨਾਂ ਦੇ ਕਰਕੇ ਕਿ ਕਿੱਥੇ ਕਿੱਥੇ ਕੰਮਾਂ ਦੀ ਦੇਖ ਰੇਖ ਕਰਦੇ ਹੋ। ਸੁਪਰਵਾਈਜ਼ਰੀ ਜਿਹੜਾ ਰੋਲ ਹੈ ਘੱਟੋ ਘੱਟ ਉਹ ਵੀ ਤੁਹਾਡਾ ਬਣਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਖਾਸ ਤੌਰ ਤੇ ਜਿੰਨਾ ਚਿਰ ਇਹ ਉਨੱਤੀ ਡਿਪਾਰਟਮੈਂਟ ਟਰਾਂਸਫਰ ਨਹੀਂ ਹੁੰਦੇ ਉਨਾ ਚਿਰ ਸੁਪਰਵਾਈਜ਼ਰੀ ਰੋਲ ਹੈ। ਪਰ ਜੇ ਉਨੱਤੀ ਡਿਪਾਰਟਮੈਂਟ, ਉਹਨਾਂ ਨਾਲ ਸੰਬੰਧਿਤ ਵਿੱਤ, ਉਹਨਾਂ ਨਾਲ ਸੰਬੰਧਿਤ ਮੁਲਾਜ਼ਮ ਟਰਾਂਸਫਰ ਹੋਣਗੇ, ਤਾਂ ਇਕੱਲਾ ਬੀਡੀਪੀਓ ਨੇ ਨਹੀਂ ਉਹਨਾਂ ਮੁਲਾਜ਼ਮਾਂ ਨਾਲ ਬਾਕੀ ਚੀਜ਼ਾਂ ਕਰਨੀਆਂ। ਤੁਸੀਂ ਦੇਖਣਾ ਕੱਲ੍ਹ ਘੱਟੋ ਘੱਟ ਉਹਨਾਂ ਮੁਲਾਜ਼ਮਾਂ ਨਾਲ ਡੀਲ ਕਿਵੇਂ ਕਰਨਾ, ਬਾਕੀ ਦੀਆਂ ਚੀਜ਼ਾਂ ਕਿਵੇਂ ਕਰਨੀਆਂ ਨੇ। ਜੇ ਉਹ ਤੁਸੀਂ ਨਹੀਂ ਕਰਦੇ, ਇਕੱਲਾ ਅਫਸਰਾਂ ਤੇ ਛੱਡਦੇ ਹੋ, ਇਕੱਲੇ ਮੁਲਾਜ਼ਮਾਂ ਤੇ ਛੱਡਦੇ ਹੋ, ਤਾਂ ਫਿਰ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ, ਜਿਹਨੂੰ ਸਰਕਾਰ ਮੰਨਿਆ ਗਿਆ ਬਲਾਕ ਲੈਵਲ ਤੇ, ਜ਼ਿਲ੍ਹਾ ਪ੍ਰੀਸ਼ਦ ਦੇ ਉੱਤੇ, ਉਹ ਤੁਸੀਂ ਦੇਖਣਾ ਕਿੰਨਾ ਕੰਮ ਹੋ ਰਿਹਾ। ਔਰ ਸਭ ਤੋਂ ਬੜੀ ਗੱਲ ਜਾਗਰੂਕਤਾ ਦੀ ਹੈ, ਉਦੋਂ ਉਦੋਂ ਬੜੀ ਗੱਲ ਫਿਰ ਉਹਦੇ ਤੇ ਦਲੇਰੀ ਨਾਲ, ਸੂਝ-ਬੂਝ ਨਾਲ ਅਮਲ ਕਰਨ ਦੀ ਹੈ। ਔਰ ਇਹ ਉਮੀਦ ਕੀਤੀ ਜਾਂਦੀ ਹੈ ਕਿ ਸਿੱਖ ਕੇ ਅਮਲ ਜ਼ਰੂਰ ਹੋ ਜਾਂਦਾ ਜੇਕਰ ਸਿਆਣਪ ਹੋ ਜੇ ਉਸ ਮਾਮਲੇ ਦੇ ਵਿੱਚ। ਇਸੇ ਲਈ ਇਹਨੂੰ ਦੇਖਣਾ, ਕਾਨੂੰਨ ਨੂੰ ਪੜ੍ਹਨਾ, ਉਹਦੇ ਜਾਣਕਾਰ ਬਣਨਾ ਬੇਹੱਦ ਜ਼ਰੂਰੀ ਹੈ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ pulaangh।